ਤੇ ਲੁਧਿਆਣੇ ਤੋਂ ਇੱਕ ਵੱਡੀ ਖਬਰ ਜਿਹੜੀ ਨਿਕਲ ਕੇ ਸਾਹਮਣੇ ਆ ਰਹੀ ਹੈ, ਜਿੱਥੇ ਮੜੀਆ ਗਰੁੱਪ ਦਾ ਇੱਕ ਹੋਰ ਕਾਰਨਾਮਾ ਜਿਹੜਾ ਨਿਕਲ ਕੇ ਸਾਹਮਣੇ ਆਇਆ। ਤੁਹਾਨੂੰ ਦੱਸ ਦਈਏ ਕਿ ਮੜੀਆ ਗਰੁੱਪ ਜਿੱਥੇ ਪਿਛਲੇ ਕਈ ਸਮੇਂ ਤੋਂ ਅ, ਵਿਵਾਦਾਂ ਦੇ ਵਿੱਚ ਨਜ਼ਰ ਆਉਂਦਾ ਹੈ, ਜਿੱਥੇ ਇੱਕ ਅ, ਸਕੂਲ ਦੀ ਜਿਹੜੀ ਪ੍ਰਾਪਰਟੀ ਆ ਉਸ ਨੂੰ ਪਰਸਨਲ ਕੰਮਾਂ ਵਾਸਤੇ ਯੂਜ਼ ਕਰਨ ਵਾਸਤੇ ਹਮੇਸ਼ਾ ਚਰਚਾ ਵਿੱਚ ਰਹਿੰਦਾ। ਸਕੂਲ ਦੀ ਆੜ ਦੇ ਵਿੱਚ ਜਿਹੜਾ ਹੈ, ਯਾਨੀ ਕਿ ਨਿਊ ਹਾਈ ਸਕੂਲ ਦੀ ਆੜ ਦੇ ਵਿੱਚ ਜਿਹੜਾ ਇਹ ਅ, ਬਿਜਲੀ ਕਨੈਕਸ਼ਨ ਕਈ ਹੋਰ ਪਰਸਨਲ ਥਾਵਾਂ ਦਾ ਜਿੱਥੇ ਵਰਤਦੇ ਹੋਏ ਇਹ ਮੜੀਆ ਗਰੁੱਪ ਨਜ਼ਰ ਆਇਆ। ਤਾਂ ਅ, ਸੁਨੀਲ ਮੜੀਆ ਤੇ ਜੇਕਰ ਇਹਨਾਂ ਦੇ ਬੇਟੇ ਦੀ ਗੱਲ ਕਰੀਏ ਸਨੀ ਮੜੀਆ, ਇਹ ਦੋਨਾਂ ਪਿਓ ਪੁੱਤ ਦੀ ਜੋੜੀ ਜਿਹੜੀ ਹੈ ਲਗਾਤਾਰ ਹੀ ਜਿਹੜੀ ਹੈ ਇਸ ਤਰੀਕੇ ਨਾਲ ਵਿਵਾਦਾਂ ਦੇ ਵਿੱਚ ਅ, ਫਸਦੀ ਹੋਈ ਨਜ਼ਰ ਆਉਂਦੀ ਹੈ, ਜਿੱਥੇ ਵੱਡੇ ਜਿਹੜੇ ਨੇ ਖੁਲਾਸੇ ਹੁੰਦੇ ਹੋਏ ਨਜ਼ਰ ਆਉਂਦੇ ਨੇ। ਜਿਹਦੇ ਨਾਲ ਹੁਣ ਜਿੱਥੇ ਇੱਕ ਵੱਡਾ ਖੁਲਾਸਾ ਇਹ ਹੋਇਆ ਕਿ ਤਕਰੀਬਨ ਪਿਛਲੇ ਪੱਚੀ ਸਾਲਾਂ ਤੋਂ ਜਿਹੜਾ ਇਹ ਘਪਲਾ ਚੱਲਦਾ ਹੋਇਆ ਅ, ਨਜ਼ਰ ਆ ਰਿਹਾ ਸੀ, ਜਿੱਥੇ ਅਨਆਥੋਰਾਈਜ਼ਡ ਯੂਜ਼ੇਜ ਆਫ ਇਲੈਕਟ੍ਰਿਸਿਟੀ ਜਿਹੜੀ ਇਹਨਾਂ ਵੱਲੋਂ ਯੂਜ਼ ਕੀਤੀ ਜਾ ਰਹੀ ਸੀ। ਵੱਡੇ ਬਾਹੂਬਲੀਆਂ ਦਾ ਜਿਹੜਾ ਹੱਥ ਇਸ ਦੇ ਵਿੱਚ ਨਜ਼ਰ ਆਉਂਦਾ। ਤੇ ਹੁਣ ਅ, ਜਿਹੜੀ ਵੱਡੀ ਕਾਰਵਾਈ ਜਿਹੜੀ ਹੈ ਉਹ ਪੰਜਾਬ ਸਰਕਾਰ ਦੇ ਅ, ਮਹਿਕਮੇ ਵੱਲੋਂ ਕੀਤੀ ਗਈ ਹੈ, ਜਿੱਥੇ ਯੂਯੂਈ ਦੇ ਤਹਿਤ ਇਹਨਾਂ ਉੱਤੇ ਹੁਣ ਜਿਹੜੀ ਹੈ ਕਨੈਕਸ਼ਨ ਇਹਨਾਂ ਦਾ ਕੱਟ ਦਿੱਤਾ ਗਿਆ। ਤੇ ਲੁਧਿਆਣੇ ਤੋਂ ਇੱਕ ਵੱਡੀ ਖਬਰ ਜਿਹੜੀ ਨਿਕਲ ਕੇ ਸਾਹਮਣੇ ਆ ਰਹੀ ਹੈ, ਜਿੱਥੇ ਮੜੀਆ ਗਰੁੱਪ ਦਾ ਇੱਕ ਹੋਰ ਕਾਰਨਾਮਾ ਜਿਹੜਾ ਨਿਕਲ ਕੇ ਸਾਹਮਣੇ ਆਇਆ। ਤੁਹਾਨੂੰ ਦੱਸ ਦਈਏ ਕਿ ਮੜੀਆ ਗਰੁੱਪ ਜਿੱਥੇ ਪਿਛਲੇ ਕਈ ਸਮੇਂ ਤੋਂ ਅ, ਵਿਵਾਦਾਂ ਦੇ ਵਿੱਚ ਨਜ਼ਰ ਆਉਂਦਾ ਹੈ, ਜਿੱਥੇ ਇੱਕ ਅ, ਸਕੂਲ ਦੀ ਜਿਹੜੀ ਪ੍ਰਾਪਰਟੀ ਆ ਉਸ ਨੂੰ ਪਰਸਨਲ ਕੰਮਾਂ ਵਾਸਤੇ ਯੂਜ਼ ਕਰਨ ਵਾਸਤੇ ਹਮੇਸ਼ਾ ਚਰਚਾ ਵਿੱਚ ਰਹਿੰਦਾ। ਤਾਂ ਉਸ ਤੋਂ ਚੱਲਦੇ ਹੋਏ ਹੁਣ ਇੱਕ ਵੱਡੀ ਕਾਰਵਾਈ ਜਿਹੜੀ ਹੈ ਪੰਜਾਬ ਸਰਕਾਰ ਵੱਲੋਂ ਕੀਤੀ ਗਈ ਹੈ, ਜਿੱਥੇ ਯੂਯੂਈ ਦੇ ਅੰਡਰ, ਯਾਨੀ ਕਿ ਅਨਆਥੋਰਾਈਜ਼ਡ ਯੂਜ਼ੇਜ ਆਫ ਇਲੈਕਟ੍ਰਿਸਿਟੀ ਦੇ ਅੰਡਰ ਜਿਹੜੀ ਹੈ ਹੁਣ ਇਹਨਾਂ ਦਾ ਕਨੈਕਸ਼ਨ ਹੈ ਉਹ ਕੱਟ ਦਿੱਤਾ ਗਿਆ। ਜਿੱਥੇ ਤੁਹਾਨੂੰ ਦੱਸ ਦਈਏ ਕਿ ਸਕੂਲ ਦੀ ਆੜ ਦੇ ਵਿੱਚ ਜਿਹੜਾ ਹੈ, ਯਾਨੀ ਕਿ ਨਿਊ ਹਾਈ ਸਕੂਲ ਦੀ ਆੜ ਦੇ ਵਿੱਚ ਜਿਹੜਾ ਇਹ ਅ, ਬਿਜਲੀ ਕਨੈਕਸ਼ਨ ਕਈ ਹੋਰ ਪਰਸਨਲ ਥਾਵਾਂ ਦਾ ਜਿੱਥੇ ਵਰਤਦੇ ਹੋਏ ਇਹ ਮੜੀਆ ਗਰੁੱਪ ਨਜ਼ਰ ਆਇਆ। ਤੁਹਾਨੂੰ ਦੱਸ ਦਈਏ ਕਿ ਜਿੱਥੇ ਅ, ਸੁਨੀਲ ਮੜੀਆ ਤੇ ਜੇਕਰ ਇਹਨਾਂ ਦੇ ਬੇਟੇ ਦੀ ਗੱਲ ਕਰੀਏ ਸਨੀ ਮੜੀਆ, ਇਹ ਦੋਨਾਂ ਪਿਓ ਪੁੱਤ ਦੀ ਜੋੜੀ ਜਿਹੜੀ ਹੈ ਲਗਾਤਾਰ ਹੀ ਜਿਹੜੀ ਹੈ ਇਸ ਤਰੀਕੇ ਨਾਲ ਵਿਵਾਦਾਂ ਦੇ ਵਿੱਚ ਅ, ਫਸਦੀ ਹੋਈ ਨਜ਼ਰ ਆਉਂਦੀ ਹੈ, ਜਿੱਥੇ ਵੱਡੇ ਜਿਹੜੇ ਨੇ ਖੁਲਾਸੇ ਹੁੰਦੇ ਹੋਏ ਨਜ਼ਰ ਆਉਂਦੇ ਨੇ, ਜਿੱਥੇ ਅ, ਪਹਿਲਾਂ ਜਿਹੜੀ ਪਰਸਨਲ ਪ੍ਰਾਪਰਟੀ ਹੈ ਉਸ ਜਿਹੜੀ ਸਕੂਲ ਦੀ ਪ੍ਰਾਪਰਟੀ ਹੈ ਉਸ ਨੂੰ ਪਰਸਨਲ ਪ੍ਰਾਪਰਟੀ ਵਜੋਂ ਜਿਹੜਾ ਯੂਜ਼ ਕੀਤਾ ਗਿਆ, ਉੱਥੇ ਪੀਜੀ ਖੋਲ੍ਹੇ ਗਏ, ਉੱਥੇ ਅ, ਕਈ ਸਕੂਲਾਂ ਨੂੰ ਜਿਹੜੀ ਆ ਉਹ ਥਾਂ ਦੇ ਕੇ ਉੱਥੇ ਉਸ ਦਾ ਜਿਹੜੀ ਰੈਂਟਲ ਇਨਕਮ ਜਿਹੜੀ ਆ ਕ੍ਰੀਏਟ ਕੀਤੀ ਗਈ। ਉਸ ਦੇ ਨਾਲ ਹੁਣ ਜਿੱਥੇ ਇੱਕ ਵੱਡਾ ਖੁਲਾਸਾ ਇਹ ਹੋਇਆ ਕਿ ਤਕਰੀਬਨ ਪਿਛਲੇ ਪੱਚੀ ਸਾਲਾਂ ਤੋਂ ਜਿਹੜਾ ਇਹ ਘਪਲਾ ਚੱਲਦਾ ਹੋਇਆ ਅ, ਨਜ਼ਰ ਆ ਰਿਹਾ ਸੀ, ਜਿੱਥੇ ਅਨਆਥੋਰਾਈਜ਼ਡ ਯੂਜ਼ੇਜ ਆਫ ਇਲੈਕਟ੍ਰਿਸਿਟੀ ਜਿਹੜੀ ਇਹਨਾਂ ਵੱਲੋਂ ਯੂਜ਼ ਕੀਤੀ ਜਾ ਰਹੀ ਸੀ, ਯਾਨੀ ਕਿ ਯੂ ਯੂ ਈ ਦੇ ਤਹਿਤ ਜਿਹੜੀ ਹੈ ਅ, ਇਹਨਾਂ ਦੇ ਉੱਤੇ ਹੁਣ ਜਿਹੜੀ ਵੱਡੀ ਕਾਰਵਾਈ ਹੋਈ ਹੈ ਕਿ ਜਿਹੜੀ ਤਕਰੀਬਨ ਪਿਛਲੇ ਪੱਚੀ ਸਾਲਾਂ ਤੋਂ ਅ, ਗੈਰ ਕਾਨੂੰਨੀ ਤਰੀਕੇ ਦੇ ਨਾਲ ਜਿਹੜੀ ਹੈ ਇਹ ਬਿਜਲੀ ਦੀ ਵਰਤੋਂ ਇੱਥੇ ਕਰਦੇ ਹੋਏ ਨਜ਼ਰ ਆਏ ਨੇ। ਤਾਂ ਪੰਜਾਬ ਸਰਕਾਰ ਵੱਲੋਂ ਜਿਹੜਾ ਅ, ਬਿਜਲੀ ਬੋਰਡ ਵੱਲੋਂ ਜਿਹੜਾ ਹੁਣ ਇਸ ਦਾ ਕਨੈਕਸ਼ਨ ਉਹ ਕੱਟ ਦਿੱਤਾ ਗਿਆ। ਤੁਹਾਨੂੰ ਦੱਸ ਦਈਏ ਕਿ ਪੰਜਾਬ ਸਰਕਾਰ ਦੇ ਅ, ਬਿਜਲੀ ਬ- ਬਿਜਲੀ ਦੇ ਮੰਤਰੀ, ਪਾਵਰ ਮੰਤਰੀ ਯਾਨੀ ਕਿ ਸੰਜੀਵ ਅਰੋੜਾ ਜੀ, ਜਦੋਂ ਇਨਵੋਲਵਮੈਂਟ ਇਸ ਦੇ ਵਿੱਚ ਹੁੰਦੀ ਹੈ ਤਾਂ ਅ, ਜਿਹੜੀ ਸਖਤ ਕਾਰਵਾਈ ਜਿਹੜੀ ਹੁਣ ਇਹਨਾਂ ਉੱਤੇ ਹੁੰਦੀ ਹੋਈ ਇਸ ਦੇ ਨਾਲ ਨਜ਼ਰ ਆਏਗੀ। ਤੁਹਾਨੂੰ ਦੱਸ ਦਈਏ ਕਿ ਅ, ਜਿਹੜਾ ਇਹ ਪਹਿਲਾਂ ਸਕੂਲ ਦੀ ਜਗ੍ਹਾ ਹੈ, ਪਹਿਲਾਂ ਸਕੂਲ ਦੀ ਜਗ੍ਹਾ ਵਾਸਤੇ ਕਰੋੜਾਂ ਦਾ ਘਪਲਾ ਜਿਹੜਾ ਇਸ ਅ, ਸਕੂਲ ਦੀ ਜਗ੍ਹਾ ਕਰਕੇ ਹੋਇਆ, ਜਿੱਥੇ ਅ, ਲਗਾਤਾਰ ਹੀ ਜਿਹੜੇ ਨੇ ਉਹ ਵਿਵਾਦ ਚੱਲਦੇ ਹੋਏ ਨਜ਼ਰ ਆਉਂਦੇ ਨੇ। ਤਾਂ ਹੁਣ ਇਸ ਦੇ ਨਾਲ ਇੱਕ ਨਵਾਂ ਵਿਵਾਦ ਇਹ ਵੀ ਛਿੜਦਾ ਹੋਇਆ ਨਜ਼ਰ ਆ ਰਿਹਾ ਹੈ ਕਿ ਜਿੱਥੇ ਅ, ਤਕਰੀਬਨ ਪਿਛਲੇ ਪੱਚੀ ਸਾਲਾਂ ਤੋਂ ਅ, ਜਿਹੜਾ ਇੱਥੇ ਗੈਰ ਕਾਨੂੰਨੀ ਤਰੀਕੇ ਦੇ ਨਾਲ ਜਿਹੜੀ ਹੈ ਬਿਜਲੀ ਦੀ ਵਰਤੋਂ ਜਿਹੜੀ ਕੀਤੀ ਜਾ ਰਹੀ। ਤੁਹਾਨੂੰ ਇਸ ਦੇ ਨਾਲ ਇੱਕ ਹੋਰ ਵੀ ਦੱਸ ਦਿੰਦੇ, ਇਸ ਅ, ਪੂਰੇ ਪ੍ਰੋਜੈਕਟ ਦੇ ਵਿੱਚ ਕਈ ਵਜ਼ੀਰ ਹੈ ਜਿਹੜੀ ਸਾਬਕਾ ਵਜ਼ੀਰਾਂ ਦਾ ਹੱਥ ਵੀ ਜਿਹੜਾ ਇਸ ਦੇ ਵਿੱਚ ਸਾਹਮਣੇ ਨਜ਼ਰ ਆਉਂਦਾ ਹੈ, ਜਿੱਥੇ ਵੱਡੇ ਬਾਹੂਬਲੀਆਂ ਦਾ ਜਿਹੜਾ ਹੱਥ ਇਸ ਦੇ ਵਿੱਚ ਨਜ਼ਰ ਆਉਂਦਾ। ਤੇ ਹੁਣ ਅ, ਜਿਹੜੀ ਵੱਡੀ ਕਾਰਵਾਈ ਜਿਹੜੀ ਹੈ ਉਹ ਪੰਜਾਬ ਸਰਕਾਰ ਦੇ ਅ, ਮਹਿਕਮੇ ਵੱਲੋਂ ਕੀਤੀ ਗਈ ਹੈ, ਜਿੱਥੇ ਯੂਯੂਈ ਦੇ ਤਹਿਤ ਇਹਨਾਂ ਉੱਤੇ ਹੁਣ ਜਿਹੜੀ ਹੈ ਕਨੈਕਸ਼ਨ ਇਹਨਾਂ ਦਾ ਕੱਟ ਦਿੱਤਾ ਗਿਆ, ਜਿੱਥੇ ਇਹ ਲਗਾਤਾਰ ਜਿਹੜੀ ਹੈ ਗੈਰ ਕਾਨੂੰਨੀ ਤਰੀਕੇ ਦੇ ਨਾਲ ਜਿਹੜੀ ਬਿਜਲੀ ਦੀ ਕਾਰ ਜਿਹੜੀ ਵਰਤੋਂ ਕਰਦੇ ਹੋਏ ਨਜ਼ਰ ਆਉਂਦੇ ਸੀਗੇ। ਆਪਣੇ ਪਰਸਨਲ ਕਨੈਕਸ਼ਨਸ ਜੇ ਅ, ਵਾਸਤੇ ਜਿਹੜੀ ਹੈ ਇੱਥੋਂ ਦੀ ਯੂਜ਼ ਜਿਹੜੀ ਹੈ ਬਿਜਲੀ ਹੁੰਦੀ ਹੋਈ ਨਜ਼ਰ ਆਉਂਦੀ ਸੀ, ਜੇ ਉਸ ਕਰਕੇ ਹੁਣ ਜਿਹੜਾ ਇਹ ਅ, ਇਹਨਾਂ ਦਾ ਬਿਜਲੀ ਦਾ ਕਨੈਕਸ਼ਨ ਹੈ ਉਹ ਕੱਟ ਦਿੱਤਾ ਗਿਆ। ਤਾਂ ਅ, ਲਗਾਤਾਰ ਹੀ ਜਿਹੜੇ ਨੇ ਇਹ ਮੜੀਆ ਗਰੁੱਪ, ਯਾਨੀ ਕਿ ਸੁਨੀਲ ਮੜੀਆ ਅਤੇ ਸਨੀ ਮੜੀਆ, ਪਿਓ ਪੁੱਤ ਦੀ ਜੋੜੀ ਹੈ, ਲਗਾਤਾਰ ਹੀ ਜਿਹੜੀ ਇਸ ਤਰੀਕੇ ਦੇ ਵਿਵਾਦਾਂ ਦੇ ਵਿੱਚ ਘਿਰਦੀ ਹੋਈ ਨਜ਼ਰ ਆਉਂਦੀ ਹੈ, ਕਿਉਂਕਿ ਘਪਲੇ ਹੀ ਕੁਝ ਇਸ ਤਰੀਕੇ ਨਾਲ ਵੱਡੇ ਪੱਧਰ ਉੱਤੇ ਕੀਤੇ ਗਏ ਨੇ, ਜਿੱਥੇ ਕਰੋੜਾਂ ਰੁਪਏ ਦਾ ਪਹਿਲਾਂ ਅ, ਵੀ ਜਿਹੜਾ ਜ਼ਮੀਨ ਦਾ ਘਪਲਾ ਕੀਤਾ ਤੇ ਹੁਣ ਨਵਾਂ ਘਪਲਾ ਜਿਹੜਾ ਉਹ ਬਿਜਲੀ ਨੂੰ ਚੱਲਦਾ ਹੋਇਆ ਸਾਹਮਣੇ ਆਇਆ, ਜਿੱਥੇ ਸਰਕਾਰ ਨੂੰ ਵੱਡੇ ਪੱਧਰ ਉੱਤੇ ਜਿਹੜਾ ਚੂਨਾ ਇਹ ਅ, ਪਿਓ ਪੁੱਤ ਦੀ ਜਿਹੜੀ ਅ, ਜੋੜੀ ਆ ਉਹ ਲਾਉਂਦੀ ਹੋਈ ਨਜ਼ਰ ਆਉਂਦੀ ਸੀ। ਤਾਂ ਹੁਣ ਦੇਖਣਾ ਹੋਏਗਾ ਕਿ ਅੱਗੇ ਕਾਰਵਾਈ ਜਿਹੜੀ ਹੈ ਕੀ ਹੁੰਦੀ ਹੈ।